ਸੰਗਤ ਜੀ, ਇੱਕ ਨਾਮ ਅਭਿਆਸੀ ਨੇ ਪੁੱਛਿਆ ਹੈ ਕਿ ਆਤਮਾ ਆਜ਼ਾਦ ਹੁੰਦੀ ਹੈ ਕਿ ਗੁਲਾਮ ਹੁੰਦੀ ਹੈ? ਗੁਰਮੁਖ ਜੀ, ਇਸ ਦਾ ਜਵਾਬ ਕਈ ਤਰੀਕਿਆਂ ਨਾਲ ਦਿੱਤਾ ਜਾ ਸਕਦਾ, ਪਰ ਇਸ ਨੂੰ ਆਪਾਂ ਸਰਲ ਜਿਹੇ ਤਰੀਕੇ ਨਾਲ ਸਮਝ ਲੈਂਦੇ ਹਾਂ। ਸੋ ਸੰਗਤ ਜੀ, ਇਹ ਨਾਮ ਅਭਿਆਸੀ ਗੁਰਮੁਖ ਪਿਆਰਾ ਰਾਜਵੀਰ ਸਿੰਘ ਸਹੋਤਾ ਵਪਾਰ ਦੀ ਦੁਨੀਆ ਵਿੱਚ ਚੰਗਾ ਬਿਜ਼ਨਸਮੈਨ ਹੈ, ਨੌਜਵਾਨ ਹੈ ਅਤੇ ਮਿਹਨਤ ਕਰਕੇ ਕਾਰੋਬਾਰ ਨੂੰ ਵੀ ਸਾਂਭਦਾ, ਪਰ ਨਾਮ ਦੀਆਂ ਕਮਾਈਆਂ ਵੀ ਰੱਜ ਕੇ ਕਰਦਾ ਅਤੇ ਨਾਮ ਦੇ ਖੰਡੇ ਖੜਕਦੇ ਹੀ ਰਹਿੰਦੇ ਹਨ। ਇਹਨਾਂ ਨੇ ਆਖਿਆ ਕਿ ਭਾਜੀ, ਮੇਰੀ ਇਹ ਬੇਨਤੀ ਅੱਜ ਸੰਗਤ ਨਾਲ ਜ਼ਰੂਰ ਸਾਂਝੀ ਕਰਿਓ ਤਾਂ ਕਿ ਆਮ ਜੀਵਾਂ ਨੂੰ ਅਤੇ ਨਾਮ ਅਭਿਆਸੀਆਂ ਨੂੰ ਇਸ ਦਾ ਪੂਰਾ ਪੂਰਾ ਲਾਭ ਮਿਲੇ। ਸੋ ਹੇ ਗੁਰੂ ਦੇ ਪਿਆਰੇ, ਆਤਮਾ ਪਰਮਾਤਮਾ ਦਾ ਰੂਪ ਹੈ। ਨਾ ਪਰਮਾਤਮਾ ਕਿਸੇ ਦਾ ਗੁਲਾਮ ਹੈ ਅਤੇ ਨਾ ਆਤਮਾ ਕਿਸੇ ਦੀ ਗੁਲਾਮ ਹੈ। ਪਰ ਹਾਂ, ਹਿੰਦੂ ਪੁਰਾਣਾਂ ਦਾ ਵਿਖਿਆਨ ਹੈ ਕਿ ਪਰਮਾਤਮਾ ਭਗਤਾਂ ਦੇ ਵਸ਼ ਵਿੱਚ ਹੈ ਅਤੇ ਗੁਰਬਾਣੀ ਨੇ ਤਾਂ ਬੜੇ ਖੁੱਲ੍ਹੇ ਸ਼ਬਦਾਂ ਵਿੱਚ ਇਹ ਗੱਲ ਕਹੀ ਹੈ ਕਿ ਮੇਰੀ ਬਾਂਧੀ ਭਗਤ ਛਡਾਵੈ, ਬੰਧੈ ਭਗਤ ਨਾ ਛੂਟੈ ਮੋਹਿ, ਇੱਕ ਸਮੈ ਮੋਕੋ ਗਹਿ ਬੰਧੈ ਤੋ ਫੁਨ ਮੋਹ ਪੈ ਜਵਾਬ ਨ ਹੋਏ। ਇਸ ਦਾ ਅਰਥ ਹੈ ਕਿ ਮੇਰੀ ਬੰਨ੍ਹੀ ਹੋਈ ਪ੍ਰਤਿਗਿਆ ਨੂੰ ਭਗਤ ਤੋੜ ਸਕਦੇ ਹਨ, ਪਰ ਭਗਤਾਂ ਦੀ ਪ੍ਰਤਿਗਿਆ ਨੂੰ ਮੈਂ ਨਹੀਂ ਤੋੜ ਸਕਦਾ, ਅਥਵਾ ਮੈਂ ਆਪਣੇ ਭਗਤਾਂ ਦਾ ਕਿਹਾ ਹੋਇਆ ਮੋੜ ਨਹੀਂ ਸਕਦਾ। ਹੋਰ ਤਾਂ ਹੋਰ, ਜੇ ਕਦੇ ਉਹ ਮੈਨੂੰ ਪਕੜ ਵੀ ਲੈਣ ਤੇ ਪਕੜ ਕੇ ਬੰਨ੍ਹ ਲੈਣ, ਤਾਂ ਮੈਂ ਉਹਨਾਂ ਤੋਂ ਇਹ ਨਹੀਂ ਪੁੱਛ ਸਕਦਾ ਕਿ ਮੈਨੂੰ ਕਿਹੜੀ ਅਵਗਿਆ ਕਰਕੇ ਬੰਨ੍ਹਿਆ। ਸੰਗਤ ਜੀ, ਅਗਲੀ ਪੰਕਤੀ ਵਿੱਚ ਪਰਮਾਤਮਾ ਦੇ ਬੋਲ ਬੜੇ ਬਾਕਮਾਲ ਹਨ। ਇਸ ਤਰ੍ਹਾਂ ਦੀ ਗੱਲ ਤਾਂ ਪਰਮਾਤਮਾ ਹੀ ਕਰ ਸਕਦਾ ਹੈ, ਕੋਈ ਮਨੁੱਖ ਨਹੀਂ ਕਰ ਸਕਦਾ। ਜੇ ਮਨੁੱਖ ਇਹ ਗੱਲ ਕਵੇ ਤਾਂ ਕੱਲ੍ਹ ਨੂੰ ਉਸ ਗੱਲ ਦਾ ਅਹਿਸਾਨ ਜਤਾਉਂਦਾ, ਪਰ ਪਰਮਾਤਮਾ ਇੰਨੀ ਵੱਡੀ ਗੱਲ ਕਹਿ ਕੇ ਕਦੇ ਵੀ ਸਾਡੇ ਉੱਤੇ ਅਹਿਸਾਨ ਨਹੀਂ ਜਤਾਉਂਦਾ, ਭਗਤਾਂ ਉੱਤੇ ਵੀ ਅਹਿਸਾਨ ਨਹੀਂ ਜਤਾਉਂਦਾ। ਜਿਵੇਂ ਕਿ ਪਰਮਾਤਮਾ ਜੀ ਇਸ ਅਗਲੀ ਪੰਕਤੀ ਵਿੱਚ ਕਹਿੰਦੇ ਹਨ, ਮੈਂ ਗੁਣ ਬੰਧ ਸਗਲ ਕੀ ਜੀਵਨ, ਮੇਰੀ ਜੀਵਨ ਮੇਰੇ ਦਾਸ। ਇਸ ਦਾ ਮਤਲਬ ਹੈ ਕਿ ਪਰਮਾਤਮਾ ਜੀ ਕਹਿੰਦੇ ਹਨ ਕਿ ਮੇਰੇ ਵੱਸ ਵਿੱਚ, ਮੇਰੇ ਵਿੱਚ ਇੱਕ ਬਹੁਤ ਵੱਡਾ ਗੁਣ ਹੈ। ਪਰਮਾਤਮਾ ਜੀ ਕਹਿੰਦੇ ਹੈ ਕਿ ਭਾਵੇਂ ਭਗਤ ਮੈਨੂੰ ਬੰਨ੍ਹ ਲੈਂਦੇ ਹਨ ਤੇ ਮੈਂ ਭਗਤਾਂ ਦੀ ਕਹੀ ਮੋੜ ਨਹੀਂ ਸਕਦਾ, ਪਰ ਮੇਰੇ ਵਿੱਚ ਇੱਕ ਬਹੁਤ ਵੱਡਾ ਗੁਣ ਹੈ ਕਿ ਮੈਂ ਸੰਸਾਰ ਦੇ ਸਾਰੇ ਪ੍ਰਪੰਚ ਨੂੰ ਅਤੇ ਸਾਰੇ ਜੀਵਾਂ ਨੂੰ ਬੰਨ੍ਹ ਕੇ ਰੱਖਿਆ ਹੋਇਆ ਹੈ। ਸੰਸਾਰ ਦੇ ਸਾਰੇ ਜੀਵਾਂ ਦਾ ਜੀਵਨ ਮੇਰੇ ਕਰਕੇ ਹੀ ਹੈ ਅਤੇ ਮੇਰੇ ਵੱਸ ਵਿੱਚ ਹੈ, ਪਰ ਮੇਰਾ ਜੀਵਨ ਮੇਰੇ ਦਾਸ ਹਨ। ਭਾਵੇਂ ਸਾਰੇ ਪ੍ਰਪੰਚ ਨੂੰ ਮੈਂ ਬੰਨ੍ਹ ਕੇ ਰੱਖਿਆ ਹੋਇਆ ਹੈ, ਸਾਰੀ ਦੁਨੀਆ ਨੂੰ ਆਪਦੇ ਹੁਕਮ ਵਿੱਚ ਚਲਾਉਣਾ, ਸਾਰੀ ਦੁਨੀਆ ਮੇਰੇ ਵੱਸ ਹੈ, ਪਰ ਮੇਰਾ ਜੀਵਨ ਮੇਰੇ ਦਾਸ ਹਨ। ਮੇਰੀ ਖੁਸ਼ੀ ਅਤੇ ਮੇਰਾ ਜੀਵਨ ਮੇਰੇ ਭਗਤ ਹੀ ਹਨ। ਮੈਂ ਉਹਨਾਂ ਦੀ ਕਰੀ ਨੂੰ ਟਾਲ ਨਹੀਂ ਸਕਦਾ ਅਤੇ ਮੈਂ ਉਹਨਾਂ ਦੇ ਵੱਸ ਵਿੱਚ ਹਾਂ। ਸੋ ਸੰਗਤ ਜੀ, ਜਿਸ ਤਰ੍ਹਾਂ ਪਰਮਾਤਮਾ ਭਗਤਾਂ ਦੇ ਅਧੀਨ ਜਾਂ ਗੁਲਾਮ ਹੈ, ਉਸੇ ਤਰ੍ਹਾਂ ਆਤਮਾ ਵੀ ਦੇਹ ਦੀ ਗੁਲਾਮ ਹੈ। ਜਦੋਂ ਆਤਮਾ ਕੋਲੇ ਸਰੀਰ ਨਹੀਂ ਹੁੰਦਾ ਤਾਂ ਆਤਮਾ ਆਜ਼ਾਦ ਹੁੰਦੀ ਹੈ ਅਤੇ ਉਹ ਸੰਸਾਰ ਦੇ ਬੰਧਨਾਂ ਤੋਂ ਮੁਕਤ ਹੁੰਦੀ ਹੈ। ਸਰੀਰ ਧਾਰਨ ਕਰਨ ਤੋਂ ਪਹਿਲਾਂ ਆਤਮਾ ਆਜ਼ਾਦ ਹੁੰਦੀ ਹੈ। ਆਤਮਾ ਸਿਰਫ ਆਤਮਾ ਹੀ ਹੁੰਦੀ ਹੈ, ਪਰ ਸਰੀਰ ਧਾਰਨ ਕਰਨ ਤੋਂ ਬਾਅਦ ਇਹ ਆਤਮਾ ਜੀਵ ਆਤਮਾ ਬਣ ਜਾਂਦੀ ਹੈ। ਫਿਰ ਇਸ ਦਾ ਸਾਰਾ ਕੁਝ ਸਰੀਰ ਦੇ ਮੁਤਾਬਕ ਹੀ ਚੱਲਦਾ ਹੈ। ਫਿਰ ਜਦ ਤੱਕ ਦੇਹ ਨਹੀਂ ਛੁੱਟਦੀ, ਉਦੋਂ ਤੱਕ ਇਹ ਸਰੀਰ ਦੀ ਗੁਲਾਮ ਰਹਿੰਦੀ ਹੈ। ਆਪਣੀ ਮਰਜ਼ੀ ਨਾਲ ਇਹ ਸਰੀਰ ਨੂੰ ਨਹੀਂ ਛੱਡ ਸਕਦੀ। ਜਿਸ ਤਰ੍ਹਾਂ ਰਾਤ ਨੂੰ ਸੌਣ ਵੇਲੇ ਆਤਮਾ ਸਰੀਰ ਨੂੰ ਛੱਡ ਕੇ ਸੁਪਨਿਆਂ ਦੀ ਦੁਨੀਆ ਵਿੱਚ ਚਲੀ ਜਾਂਦੀ ਹੈ ਅਤੇ ਆਜ਼ਾਦ ਘੁੰਮਦੀ ਹੈ, ਪਰ ਉਹ ਸਦਾ ਲਈ ਕਿਤੇ ਹੋਰ ਨਹੀਂ ਰਹਿ ਸਕਦੀ। ਕੁਝ ਸਮੇਂ ਬਾਅਦ ਉਸ ਨੂੰ ਵਾਪਸ ਸਰੀਰ ਵਿੱਚ ਹੀ ਆਉਣਾ ਪੈਂਦਾ ਹੈ। ਇਸੇ ਕਰਕੇ ਆਤਮਾ ਸਰੀਰ ਦੀ ਗੁਲਾਮ ਹੈ। ਆਤਮਾ ਸੁਪਨੇ ਤਾਂ ਸਿਰਜ ਸਕਦੀ ਹੈ, ਪਰ ਸੁਪਨਿਆਂ ਦੇ ਘਰ ਵਿੱਚ ਰਹਿ ਨਹੀਂ ਸਕਦੀ। ਉਸ ਨੂੰ ਵਾਪਸ ਸਰੀਰ ਵਾਲੇ ਘਰ ਵਿੱਚ ਆਉਣਾ ਹੀ ਪੈਂਦਾ ਹੈ। ਇਸੇ ਲਈ ਆਤਮਾ ਸਰੀਰ ਦੀ ਗੁਲਾਮ ਹੈ। ਜਿਸ ਤਰ੍ਹਾਂ ਆਪਾਂ ਦੁਖੀ ਹੋ ਕੇ ਆਖਦੇ ਹਾਂ ਕਿ ਹੇ ਪ੍ਰਮਾਤਮਾ, ਮੇਰੀ ਆਤਮਾ ਨੂੰ ਮੇਰੇ ਸਰੀਰ ਤੋਂ ਆਜ਼ਾਦ ਕਰ ਦੇ। ਇਸ ਦਾ ਮਤਲਬ ਹੈ ਕਿ ਆਤਮਾ ਸਰੀਰ ਦੀ ਗੁਲਾਮ ਹੈ। ਜਿਸ ਤਰ੍ਹਾਂ ਤੁਸੀਂ ਆਪਣੇ ਘਰ ਨੂੰ ਨਹੀਂ ਛੱਡ ਸਕਦੇ, ਜਿਵੇਂ ਕਦੀ-ਕਦੀ ਤੁਹਾਡਾ ਮਨ ਕਰਦਾ ਹੈ ਕਿ ਮੈਂ ਇਸ ਘਰ ਨੂੰ ਛੱਡ ਜਾਵਾਂ, ਪਰ ਜਿੰਨੀ ਦੇਰ ਤੁਹਾਨੂੰ ਅੱਗੋਂ ਕੋਈ ਟਿਕਾਣਾ ਨਹੀਂ ਮਿਲਦਾ ਤਾਂ ਤੁਸੀਂ ਇਸ ਘਰ ਨੂੰ ਨਹੀਂ ਛੱਡ ਸਕਦੇ। ਜਾਂ ਫਿਰ ਜਦੋਂ ਤੁਹਾਡਾ ਨਵਾਂ ਘਰ ਬਣ ਜਾਂਦਾ ਹੈ ਤਾਂ ਤੁਸੀਂ ਆਪਣੇ ਪੁਰਾਣੇ ਘਰ ਨੂੰ ਛੱਡ ਦਿੰਦੇ ਹੋ। ਜਿਸ ਤਰ੍ਹਾਂ ਤੁਸੀਂ ਆਪਣਾ ਪੁਰਾਣਾ ਘਰ ਛੱਡਣ ਤੋਂ ਪਹਿਲਾਂ ਖੂਬ ਮਿਹਨਤ ਮੁਸ਼ੱਕਤਾਂ ਕਰਦੇ ਹੋ ਅਤੇ ਆਪਣੇ ਹੱਥਾਂ ਪੈਰਾਂ ਨਾਲ ਕਮਾਈ ਕਰਦੇ ਹੋ, ਫਿਰ ਤੁਸੀਂ ਆਪਣੀ ਕਮਾਈ ਦਾ ਪੈਸਾ ਜੋੜ ਕੇ ਨਵਾਂ ਘਰ ਬਣਾਉਂਦੇ ਹੋ ਅਤੇ ਫਿਰ ਤੁਸੀਂ ਆਪਣੇ ਪੁਰਾਣੇ ਘਰ ਨੂੰ ਛੱਡ ਦਿੰਦੇ ਹੋ ਅਤੇ ਨਵੇਂ ਘਰ ਵਿੱਚ ਚਲੇ ਜਾਂਦੇ ਹੋ। ਬਸ ਇਸੇ ਤਰ੍ਹਾਂ ਹੀ ਸਾਡੀ ਆਤਮਾ ਸਾਡੇ ਪੁਰਾਣੇ ਸਰੀਰ ਨੂੰ ਛੱਡਣ ਤੋਂ ਪਹਿਲਾਂ ਨਵੇਂ ਸਰੀਰ ਦੀ ਤਿਆਰੀ ਵਿੱਚ ਹੁੰਦੀ ਹੈ।
ਜਿਸ ਤਰ੍ਹਾਂ ਤੁਸੀਂ ਕਮਾਈ ਕਰਕੇ ਨਵਾਂ ਘਰ ਬਣਾਉਂਦੇ ਹੋ, ਉਸੇ ਤਰ੍ਹਾਂ ਹੀ ਅਸੀਂ ਸਰੀਰ ਨਾਲ ਕਰਮਾਂ ਦੀ ਕਮਾਈ ਕਰਦੇ ਹਾਂ ਅਤੇ ਉਸੇ ਕਮਾਈ ਦੇ ਹਿਸਾਬ ਨਾਲ ਸਾਨੂੰ ਅਗਲਾ ਸਰੀਰ ਮਿਲ ਜਾਂਦਾ। ਜਿਸ ਤਰ੍ਹਾਂ ਤੁਸੀਂ ਆਪਣੇ ਹੱਥਾਂ ਪੈਰਾਂ ਨਾਲ ਜਿਹੋ ਜਿਹੀ ਕਮਾਈ ਕੀਤੀ ਹੈ, ਉਹੋ ਜਿਹਾ ਹੀ ਵੱਡਾ ਛੋਟਾ ਜਾਂ ਚੰਗਾ ਮਾੜਾ ਘਰ ਬਣਾ ਲੈਂਦੇ ਹੋ। ਬਸ ਉਸੇ ਤਰ੍ਹਾਂ ਹੀ ਤੁਹਾਡੇ ਕੀਤੇ ਹੋਏ ਕਰਮਾਂ ਦੇ ਬਦਲੇ ਵਿੱਚ ਆਤਮਾ ਨੂੰ ਅਗਲਾ ਸਰੀਰ ਮਿਲ ਜਾਂਦਾ। ਜੇ ਇਸ ਦੇਹ ਨੇ ਖੋਟੇ ਕਰਮ ਕੀਤੇ ਹਨ, ਤਾਂ ਫਿਰ ਤੁਸੀਂ ਸਮਝ ਲੈਣਾ ਕਿ ਮੈਂ ਆਪਣੀ ਆਤਮਾ ਨੂੰ ਅਗਲੇ ਜਨਮ ਵਿੱਚ ਕੋਈ ਦੇਹ ਜਾਂ ਸਰੀਰ ਵਿੱਚ ਪਾਉਣ ਲੱਗਿਆ ਹਾਂ। ਪਰ ਜੇ ਤੁਸੀਂ ਸ਼ੁਭ ਕਰਮ ਕੀਤੇ ਹਨ ਅਤੇ ਪ੍ਰਮਾਤਮਾ ਦਾ ਨਾਮ ਵੀ ਜਪਿਆ, ਤਾਂ ਤੁਸੀਂ ਸਮਝ ਲੈਣਾ ਕਿ ਮੇਰੀ ਆਤਮਾ ਪਿਆਰੇ ਪ੍ਰੀਤਮ ਵਾਹਿਗੁਰੂ ਜੀ ਨੂੰ ਜਾ ਮਿਲੇਗੀ। ਸੰਗਤ ਜੀ, ਬਸ ਆਤਮਾ ਦੇਹ ਦੀ ਹੀ ਗੁਲਾਮ ਹੈ। ਜੇ ਦੇਹ ਚੰਗੇ ਕਰਮ ਕਰੇਗੀ ਤਾਂ ਆਤਮਾ ਪਿਆਰੇ ਪ੍ਰੀਤਮ ਦੀ ਹੈ। ਜੇ ਦੇਹ ਚੰਗੇ ਕਰਮ ਨਹੀਂ ਕਰੇਗੀ ਤਾਂ ਫਿਰ ਆਤਮਾ ਅੱਗੇ ਕਿਸੇ ਹੋਰ ਦੇਹ ਦੀ ਗੁਲਾਮ ਹੋ ਜਾਵੇਗੀ। ਬਸ ਜਿਸ ਤਰ੍ਹਾਂ ਪ੍ਰਮਾਤਮਾ ਭਗਤਾਂ ਦੇ ਅਧੀਨ ਹੈ, ਉਸੇ ਤਰ੍ਹਾਂ ਆਤਮਾ ਸਰੀਰਾਂ ਦੇ ਅਧੀਨ ਹੈ। ਜੇ ਆਤਮਾ ਸਰੀਰਾਂ ਦੇ ਅਧੀਨ ਨਾ ਹੁੰਦੀ ਤਾਂ ਤੁਸੀਂ ਅੱਜ ਇੱਥੇ ਥੋੜ੍ਹੀ ਬੈਠੇ ਹੋਣਾ ਸੀ। ਤੁਸੀਂ ਸੱਚਖੰਡ ਅੰਦਰ ਪ੍ਰਮਾਤਮਾ ਦੀ ਗੋਦ ਵਿੱਚ ਬੈਠੇ ਹੋਣਾ ਸੀ।